ਤੇ ਇਹ ਅਸੀਂ ਹੁਣ ਪਹੁੰਚ ਗਏ ਹਾਂ ਦਰਿਆ ਦੇ ਉੱਤੇ। ਸਾਡੀਆਂ ਸੰਗਤਾਂ ਦਰਿਆ ਦੇ ਵਿੱਚ ਵੜ ਗਈਆਂ ਨੇ। ਕਾਲਪੀ ਰਿਸ਼ੀ ਨੂੰ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਉਹਨਾਂ ਦੇ ਪਿੰਡ ਤੋਂ ਇਸ ਸਥਾਨ ਤੇ ਲੈ ਕੇ ਆਉਂਦੇ ਨੇ, ਜਿੱਥੇ ਇਸ ਟਾਈਮ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਆ, ਜੋ ਤੁਹਾਨੂੰ ਦੱਸ ਰਿਹਾ ਕਿ ਉਹ ਬਣ ਰਿਹਾ ਉਹ ਕਾਲਪੀ ਰਿਸ਼ੀ ਦਾ ਸਥਾਨ। ਸਾਹਿਤਕਾਰ ਦੱਸਦੇ ਹਨ, ਜਦੋਂ ਅਨੰਦਪੁਰ ਸਾਹਿਬ ਛੱਡ ਕੇ ਸਿਰਸਾ ਨਦੀ ਪਾਰ ਕਰ ਰਹੇ ਸਨ ਤੇ ਤਕਰੀਬਨ ਨੌਂ ਮਣ ਵਜਨੀ ਲਿਖਤਾਂ ਰਚਨਾ ਜਿਹੜੀਆਂ ਸਰਸਾ ਨਦੀ ਨੂੰ ਪਾਰ ਕਰਦੇ ਵਕਤ ਰੁੜ ਗਈਆਂ ਸਨ, ਉਦੋਂ ਉਹਦੇ ਵਿੱਚ ਬਹੁਤ ਸਾਰਾ ਸਾਹਿਤ ਪਾਉਂਟਾ ਸਾਹਿਬ ਇਸ ਪਵਿੱਤਰ ਸਥਾਨ ਤੇ ਲਿਖਿਆ ਗਿਆ ਸੀਗਾ। ਇਹ ਆ ਜੀ ਯਮੁਨਾ ਨਦੀ। ਅਸੀਂ ਹੁਣ ਯਮੁਨਾ ਨਦੀ ਦੇ ਵਿੱਚ ਵੜ ਗਏ ਆ ਤੇ ਇੱਧਰ ਇੱਕ ਮੰਦਿਰ ਵੀ ਹੈਗਾ ਵਾ, ਯਮੁਨਾ ਨਦੀ ਦੇ ਕੰਢੇ ਤੇ ਬਣਿਆ ਵਾ। ਇਹ ਆ ਯਮੁਨਾ ਨਦੀ ਤੇ ਅਸੀਂ ਵੀ ਹੁਣ ਵੇਖਦੇ ਆ ਕਿ ਪਾਣੀ ਕਿੰਨਾ ਠੰਡਾ ਵਾ ਤੇ ਸਾਡੀ ਸੰਗਤ ਬੜੀ ਆ ਤੇ ਅਸੀਂ ਵੀ ਵੜਦੇ ਆ ਭਲਾ। ਓਏ ਹੋਏ, ਵੈਰੀ ਗੁੱਡ, ਪਾਣੀ ਬਹੁਤ ਠੰਡਾ ਬਈ, ਪਹਾੜਾਂ ਤੋਂ ਆ ਰਿਹਾ ਹੈ ਪਾਣੀ, ਇਸੇ ਕਰਕੇ ਠੰਡਾ ਵਾ ਇਹ। ਤੇ ਇੱਥੋਂ ਦੇਖੋ ਕਿੰਨੀ ਸ਼ਾਂਤ ਹੋ ਕੇ ਨਦੀ ਨਿਕਲਦੀ ਆ। ਪਿਛਲੀ ਵੀਡੀਓ 'ਚ ਤਾਂ ਤੁਹਾਨੂੰ ਦੱਸਿਆ ਕਿ ਕਵੀ ਦਰਬਾਰ ਲੱਗਦਾ ਸੀਗਾ ਤੇ ਨਦੀ ਬਹੁਤ ਸ਼ੋਰ ਕਰਦੀ ਸੀ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਨਦੀ ਨੂੰ ਸ਼ਾਂਤ ਕੀਤਾ ਤੇ ਸ਼- ਅੱਜ ਵੀ ਸ਼ਾਂਤ ਲੰਘਦੀ ਹੈ ਇੱਥੋਂ ਨਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਕਿ ਗੁਰਦਾਸਪੁਰ ਤੋਂ ਚੱਲੇ ਸੀ ਪਿਛਲੀ ਸੀਰੀਜ਼ 'ਚ, ਤੇ ਪਿਛਲੀ ਵੀਡੀਓ 'ਚ ਤੁਸੀਂ ਪਾਉਂਟਾ ਸਾਹਿਬ ਜੀ ਦੇ ਦਰਸ਼ਨ ਕੀਤੇ ਸੀਗੇ, ਗੁਰਦੁਆਰਾ ਸਾਹਿਬ ਸ੍ਰੀ ਪਾਉਂਟਾ ਸਾਹਿਬ। ਤੇ ਇਸ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੀ ਦਸਤਾਰ ਸਜਾਉਂਦੇ ਸਨ ਤੇ ਕਾਲਪੀ ਰਿਸ਼ੀ ਜੀ ਨੂੰ ਦਸਤਾਰ ਸਜਾਉਂਦਿਆਂ, ਸੌਰੀ ਕਾਲਪੀ ਰਿਸ਼ੀ ਨਹੀਂ, ਦਸਤਾਰ ਸਜਾਉਂਦਿਆਂ ਪੀਰ ਬੁੱਧੂ ਸ਼ਾਹ ਜੀ ਉਹਨਾਂ ਨੇ ਮੰਗ ਕੀਤੀ ਸੀਗੀ ਕਿ ਜੋ ਇਹ ਕੰਘਾ ਵਾ, ਕੇਸਾਂ ਸਮੇਤ ਕੰਘਾ ਮੈਨੂੰ ਭੇਂਟ ਕੀਤਾ ਜਾਵੇ, ਤੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਉਹਨਾਂ ਦਾ ਜੋ ਵੀ ਸੀਗੀ ਉਹਨਾਂ ਦੇ ਮਨ 'ਚ ਸ਼ਰਧਾ, ਉਹਨਾਂ ਨੂੰ ਕੰਘਾ ਦੇ ਕੇ ਉਹਨਾਂ ਦੀ ਮਨੋਕਾਮਨਾ ਪੂਰੀ ਕੀਤੀ। ਤੇ ਉਸ ਤੋਂ ਬਾਅਦ ਕਵੀ ਦਰਬਾਰ ਕਿੱਥੇ ਲੱਗਦਾ ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੱਜ। ਕਵੀ ਦਰਬਾਰ ਵੀ ਇੱਥੇ ਲੱਗਦਾ ਸੀਗਾ, ਬਵੰਜਾ ਕਵੀਆਂ ਦਾ ਕੀ ਇਤਿਹਾਸ ਸੀਗਾ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। ਧੰਨਵਾਦ। ਇਹ ਆ ਜੀ ਸਾਹਮਣੇ ਤਖਤ ਪਾਉਂਟਾ ਸਾਹਿਬ, ਜੋ ਪਿਛਲੀ ਵੀਡੀਓ 'ਚ ਤੁਸੀਂ ਦਰਸ਼ਨ ਕੀਤੇ ਸੀਗੇ, ਤੇ ਇਹਦੀ ਬੈਕ ਸਾਈਡ ਤੇ ਇੱਧਰ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇੱਧਰ ਦਰਿਆ ਵਾ, ਦਰਿਆ ਦੇਖ ਰਹੇ ਹੋ, ਤੇ ਇੱਧਰ ਘਾਟ ਨੂੰ ਜਾਣ ਦਾ ਰਸਤਾ ਵਾ। ਰਸਤਾ ਫਿਲਹਾਲ ਕੰਮ ਚੱਲਦਾ ਪਿਆ ਵਾ, ਗੋਬਿੰਦ ਘਾਟ। ਤੇ ਦਸਤਾਰ ਜਿੱਥੇ ਗੁਰੂ ਸਾਹਿਬ ਸ- ਸਜਾਉਂਦੇ ਸੀਗੇ ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਇਹ ਜਗ੍ਹਾ ਤੇ ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦਸਤਾਰ ਸਜਾਉਂਦੇ ਸਨ ਇਸ ਜਗ੍ਹਾ ਤੇ।
ਤੇ ਆਪਣੇ ਸਿੱਖਾਂ ਨੂੰ ਦੱਸਦੇ ਸਨ ਕਿ ਦਸਤਾਰ ਕਿਸ ਤਰ੍ਹਾਂ ਸਜਾਈ ਜਾਂਦੀ ਹੈ ਤੇ ਨਾਲ ਹੀ ਦਸਤਾਰ ਸਜਾਉਣ ਦੀ ਪ੍ਰਤੀਯੋਗਤਾ ਦੇ ਮੁਕਾਬਲੇ ਕਰਾਉਂਦੇ ਸਨ। ਇਹ ਅੱਜ ਵੀ ਆਪਣੇ ਆਪ ਵਿੱਚ ਇੱਕ ਅਨੋਖਾ ਸਥਾਨ ਹੈ ਜਿੱਥੇ ਅੱਜ ਵੀ ਦਸਤਾਰ ਸਜਾ ਕੇ ਮੁਕਾਬਲੇ ਕਰਾਏ ਜਾਂਦੇ ਨੇ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦਸਤਾਰ ਅਸਥਾਨ ਪਾਉਂਟਾ ਸਾਹਿਬ। ਇੱਥੇ ਆ ਕੇ ਸਾਨੂੰ ਵੀ ਪਤਾ ਲੱਗਿਆ ਕਿ ਕਿਸ ਤਰ੍ਹਾਂ ਪੁਰਾਤਨ ਸਮੇਂ ਦਸਤਾਰ ਸਜਾਉਂਦੇ ਸਨ ਤੇ ਉਸੇ ਤਰ੍ਹਾਂ ਅੱਜ ਵੀ ਦਸਤਾਰ ਸਜਾਈ ਜਾਂਦੀ ਹੈ। ਇਹ ਉਹ ਸਥਾਨ ਹੈ ਜਦੋਂ ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇੱਥੇ ਬੈਠ ਕੇ ਆਪਣੇ ਯੋਧਿਆਂ ਤੇ ਸੂਰਬੀਰਾਂ ਦੀ ਕੁਰਬਾਨੀ ਦੀ ਤਾਰੀਫ ਕੀਤੀ ਤੇ ਢਾਲ ਭਰ ਭਰ ਕੇ ਉਹਨਾਂ ਨੂੰ ਮੋਹਰਾਂ ਦਿੱਤੀਆਂ। ਇਸੇ ਸਥਾਨ ਤੇ ਪੀਰ ਬੁੱਧੂ ਸ਼ਾਹ ਜੀ ਨੂੰ ਵੀ ਇੱਥੇ ਗੁਰੂ ਸਾਹਿਬ ਜੀ ਨੇ ਪਵਿੱਤਰ ਕੇਸਾਂ ਸਮੇਤ ਕੰਘਾ ਤੇ ਸਿਰਪਾਓ ਬਖਸ਼ਿਸ਼ ਕੀਤਾ ਸੀਗਾ। ਇਹ ਆ ਦਸਤਾਰ ਅਸਥਾਨ। ਹੁਣ ਅੰਦਰ ਚੱਲਦੇ ਆਂ ਤੇ ਦਰਸ਼ਨ ਕਰਦੇ ਆਂ ਤੇ ਦਰਸ਼ਨ ਕਰਾਉਂਦੇ ਆਂ। ਮੱਥਾ ਅਸੀਂ ਟੇਕ ਆਏ ਆ ਤੇ ਗੁਰਦੁਆਰਾ ਸਾਹਿਬ ਅੰਦਰ ਅਖੰਡ ਪਾਠ ਸਾਹਿਬ ਚੱਲਦੇ ਪਏ ਸੀਗੇ ਤੇ ਇਹ ਸੀ ਦਸਤਾਰ ਸਾਹਿਬ ਤੇ ਇੱਧਰ ਸ਼ੀਸ਼ ਮਹਿਲ। ਇਸ ਪਾਸੇ ਨਾਲ ਹੀ ਦਸਤਾਰ ਸਾਹਿਬ ਦੇ ਸ਼ੀਸ਼ ਮਹਿਲ ਆ ਤੇ ਸ਼ੀਸ਼ ਮਹਿਲ ਦਾ ਕੀ ਇਤਿਹਾਸ ਆ ਜ਼ਿਆਦਾ ਇਹ ਬਾਅਦ ਵਿੱਚ ਬਣਾਇਆ, ਸ਼ਾਇਦ ਅਖੰਡ ਪਾਠ ਸਾਹਿਬ ਦੀ ਲੜੀ ਇੱਥੇ ਚੱਲਦੀ ਹੈ ਤੇ ਅਖੰਡ ਪਾਠ ਸਾਹਿਬ ਦੀ ਲੜੀ ਅੰਦਰ ਚੱਲ ਰਹੀ ਹੈ ਤੇ ਇਸ ਕਰਕੇ ਸ਼ੀਸ਼ੇ ਲੱਗੇ ਹੋਣ ਕਰਕੇ ਸ਼ਾਇਦ ਸ਼ੀਸ਼ ਮਹਿਲ ਇਹਦਾ ਨਾਂ ਰੱਖਿਆ ਵਾ। ਇਹ ਬਿਲਕੁਲ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ ਦਰਿਆ ਦੇ ਕੰਢੇ ਤੇ ਆ। ਇੱਧਰ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਪਿਛਲੇ ਪਾਸੇ ਤੁਸੀਂ ਦੇਖੋ ਦਰਿਆ ਵਾ। ਇਹ ਸੰਗਤਾਂ ਸਾਡੀਆਂ ਸਾਰੀਆਂ ਦੇਖੋ, ਇੱਥੋਂ ਸ਼ਾਂਤ ਲੰਘਦਾ ਦਰਿਆ ਤੇ ਪਿੱਛੋਂ ਬਹੁਤ ਸ਼ੋਰ ਕਰਦਾ। ਔਰ ਇਹਨੇ ਏਰੀਏ 'ਚ ਆ ਕੇ ਗੁਰੂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ ਕਿ ਇਹਨੇ ਏਰੀਏ 'ਚ ਆ ਕੇ ਇੱਥੇ ਸ਼ੋਰ ਨਹੀਂ ਕਰਦਾ। ਇਸ ਤੋਂ ਬਾਅਦ ਮੈਂ ਤੁਹਾਨੂੰ ਕਵੀ ਦਰਬਾਰ ਦੇ ਵੀ ਇਤਿਹਾਸ ਦੱਸਦਾ ਵਾਂ ਤੇ ਕਾਲਪੀ ਰਿਸ਼ੀ ਦਾ ਤੇ ਜਿਹੜਾ ਅਸਥਾਨ ਸੀਗਾ ਉਹ ਉਹਦਾ ਕੰਮ ਚੱਲ ਰਿਹਾ ਵਾ। ਉਹਦਾ ਵੈਸੇ ਮੈਂ ਤੁਹਾਨੂੰ ਇਤਿਹਾਸ ਦੱਸ ਦਾਂਗਾ। ਕਾਲਪੀ ਰਿਸ਼ੀ ਦਾ ਸਥਾਨ ਵੀ ਇੱਥੇ ਹੈਗਾ ਵਾ, ਉਹਦਾ ਕੰਮ ਚੱਲ ਰਿਹਾ ਵਾ ਤੇ ਉਹਦਾ ਇਤਿਹਾਸ ਵੀ ਮੈਂ ਤੁਹਾਨੂੰ ਦੱਸਦਾ ਵਾਂ। ਹੁਣ ਅਸੀਂ ਇਧਰੋਂ ਦਰਸ਼ਨ ਕਰ ਲਏ ਆ ਗੁਰਦੁਆਰਾ ਸਾਹਿਬ ਸ੍ਰੀ ਦਸਤਾਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੀ ਦਸਤਾਰ ਸਜਾਉਂਦੇ ਸਨ। ਇਹ ਆ ਜੀ, ਔਰ ਸਾਹਮਣੇ ਮੇਰੇ ਸ਼ੀਸ਼ ਮਹਿਲ ਆ। ਹੁਣ ਇੱਥੋਂ ਅਸੀਂ ਨਿਕਲਦੇ ਆ ਤੇ ਬਿਲਕੁਲ ਦੋ ਚਾਰ ਪੰਜ ਕਦਮਾਂ ਤੇ ਇੱਧਰ ਗੋਬਿੰਦ ਘਾਟ ਆ ਤੇ ਦਸ ਕੁ ਕਦਮਾਂ ਤੇ ਗੁਰਦੁਆਰਾ ਸਾਹਿਬ ਆ ਕਵੀ ਦਰਬਾਰ ਅਸਥਾਨ ਪਾਤਸ਼ਾਹੀ ਦਸਵੀਂ, ਸਾਹਮਣੇ ਤੁਸੀਂ ਦੇਖ ਰਹੇ ਹੋ। ਇਹਦਾ ਕੀ ਇਤਿਹਾਸ ਆ ਮੈਂ ਤੁਹਾਨੂੰ ਬਾਹਰ ਆਣ ਕੇ ਸਾਰਾ ਦੱਸਦਾ ਵਾਂ, ਪਹਿਲੇ ਅੰਦਰੋਂ ਹੋ ਕੇ ਆਉਂਦੇ ਹਾਂ ਅਸੀਂ।
ਮੱਥਾ ਅਸੀਂ ਟੇਕ ਆਏ ਹਾਂ ਜੀ ਤੇ ਹੁਣ ਤੁਹਾਨੂੰ ਇਤਿਹਾਸ ਦੱਸਦੇ ਹਾਂ ਕਵੀ ਦਰਬਾਰ ਅਸਥਾਨ ਦਾ। ਇਹ ਕਵੀ ਦਰਬਾਰ ਦੇ ਨਾਮ ਨਾਲ ਜਾਣਿਆ ਜਾਣ ਵਾਲਾ, ਬੜੀ ਘੱਟ ਸੰਗਤਾਂ ਨੂੰ ਪਤਾ ਹੋਵੇਗਾ ਕਿ ਮੇਰੇ ਚੋਜੀ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬਹੁਤ ਸਾਰੀਆਂ ਭਾਸ਼ਾਵਾਂ ਦਾ ਗਿਆਨ ਸੀ। ਹਿੰਦੀ, ਉਰਦੂ, ਸੰਸਕ੍ਰਿਤ, ਗੁਰਮੁਖੀ ਇਹ ਤੇ ਗੁਰੂ ਵੀ ਜੀ ਜਾਣਦੇ ਹੀ ਸੀ, ਨਾਲ ਵਿਦੇਸ਼ੀ ਭਾਸ਼ਾ ਫਾਰਸੀ ਦਾ ਵੀ ਉਹਨਾਂ ਨੂੰ ਬਹੁਤ ਡੂੰਘਾ ਗਿਆਨ ਸੀ। ਇਸ ਤੋਂ ਇਲਾਵਾ ਗੁਰੂ ਜੀ ਇੱਕ ਬਹੁਤ ਵੱਡੇ ਸਾਹਿਤਕਾਰ, ਕਵੀ, ਦਾਰਸ਼ਨਿਕ, ਸੰਗੀਤਕਾਰ ਸਨ। ਗੁਰੂ ਸਾਹਿਬ ਨੇ ਇਸ ਸਥਾਨ ਤੇ ਬਵੰਜਾ ਕਵੀ ਆਪਣੇ ਕੋਲ ਰੱਖੇ ਸਨ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਕਵੀ ਦਰਬਾਰ ਪਿਆ। ਉਹ ਕਵੀ ਜਿਹੜੇ ਸੀ ਖਾਲੀ ਕਵੀ ਨਹੀਂ ਸਨ, ਉਹਨਾਂ ਵਿੱਚੋਂ ਕੁਝ ਸਾਹਿਤਕਾਰ ਤੇ ਅਲੱਗ ਅਲੱਗ ਭਾਸ਼ਾਵਾਂ, ਅਲੱਗ ਧਰਮਾਂ ਦੇ ਸਨ ਤੇ ਖੁਦ ਗੁਰੂ ਸਾਹਿਬ ਜੀ ਨੇ ਇੱਥੇ ਬੈਠ ਕੇ ਬਾਣੀ ਦੀ ਰਚਨਾ ਕੀਤੀ। ਉਹ ਬਵੰਜਾ ਕਵੀਆਂ ਦਾ ਕੰਮ ਸੀ ਬਾਣੀ ਜਿਹੜੀ ਗੁਰੂ ਸਾਹਿਬ ਉਹਨਾਂ ਨੂੰ ਦੱਸਦੇ ਤੇ ਜਿਹੜਾ ਸਾਹਿਤ ਦੱਸਦੇ ਸਨ ਉਹਦੇ ਤਰਜਮੇ ਕਰਨੇ, ਯਾਨੀ ਟਰਾਂਸਲੇਸ਼ਨ ਕਰਨੀ, ਉਹਨਾਂ ਦੇ ਅਰਥ ਕਰਨੇ ਤੇ ਜਿਹੜੇ ਕਵੀ ਚੰਗਾ ਕੰਮ ਕਰਦੇ ਸਨ ਉਹਨਾਂ ਨੂੰ ਗੁਰੂ ਸਾਹਿਬ ਮਾਨ ਸਨਮਾਨ ਕਰਦੇ ਸਨ। ਇਸੇ ਸਥਾਨ ਤੇ ਗੁਰੂ ਸਾਹਿਬ ਨੇ ਇਤਿਹਾਸਕ ਕਵੀ ਦਰਬਾਰ ਸਥਾਪਿਤ ਕੀਤਾ। ਅੱਜ ਜੋ ਵੀ ਅਸੀਂ ਕਵੀ ਦਰਬਾਰ ਗੁਰਦੁਆਰਾ ਸਾਹਿਬ ਵਿੱਚ ਕਰਨੇ ਆ, ਉਹਦੀ ਪਰੰਪਰਾ ਇੱਥੋਂ ਹੀ ਸ਼ੁਰੂ ਹੋਈ। ਇੱਥੇ ਹੀ ਸਥਾਨ, ਇਸੇ ਸਥਾਨ ਤੇ ਕਵੀ ਦਰਬਾਰ ਦਾ ਆਯੋਜਨ ਕੀਤਾ ਜਾਂਦਾ ਸੀ। ਗੁਰੂ ਸਾਹਿਬ ਜੀ ਆਪ ਬੈਠ ਕੇ ਬਾਣੀ ਦੀ ਰਚਨਾ ਕਰਦੇ ਸਨ। ਦਸਮ ਪਾਤਸ਼ਾਹ ਜ਼ਿਆਦਾਤਰ ਬਾਣੀਆਂ, ਵਿਸ਼ੇਸ਼ ਕਰ ਜਾਪ ਸਾਹਿਬ, ਸਵਈਏ, ਪਾਤਸ਼ਾਹੀ ਦਸਵੀਂ, ਅਕਾਲ ਉਸਤਤ ਤੇ ਚੰਡੀ ਦੀ ਵਾਰ ਦੀ ਰਚਨਾ ਇਸੇ ਸਥਾਨ ਤੇ ਬੈਠ ਕੇ ਕੀਤੀ। ਪ੍ਰਾਚੀਨ ਇਤਿਹਾਸ, ਅਨੁਵਾਦ ਤੇ ਗਿਆਨ ਭਰੀ ਲਿਖਤਾਂ ਨੂੰ ਸਰਲ ਦੇ ਵਿੱਚ ਉਸ ਉਸ ਦਾ ਟਰਾਂਸਲੇਸ਼ਨ ਕਰਵਾਉਣਾ ਗੁਰੂ ਜੀ ਆਪਣੇ ਲੇਖਕਾਂ ਤੋਂ ਕਰਵਾਉਂਦੇ ਸਨ। ਇਸੇ ਹੀ ਸਥਾਨ ਤੋਂ ਬਹੁਮੁੱਲ ਸਾਹਿਤ ਦੀ ਰਚਨਾ ਕੀਤੀ ਗਈ ਤੇ ਸਮਾਜਿਕ ਕ੍ਰਾਂਤੀ ਲਈ ਬੁੱਧੀਜੀਵੀਆਂ ਨੂੰ ਤਿਆਰ ਕੀਤਾ ਗਿਆ। ਇਸ ਸਥਾਨ ਤੇ ਬਹੁਤ ਸਾਰੀ ਬਾਣੀ ਦੀ ਰਚਨਾ ਕੀਤੀ ਗਈ, ਜਿਸ ਦੇ ਬਾਰੇ ਵਿੱਚ ਸਾਹਿਤਕਾਰ ਦੱਸਦੇ ਹਨ, ਜਦੋਂ ਅਨੰਦਪੁਰ ਸਾਹਿਬ ਛੱਡ ਕੇ ਸਿਰਸਾ ਨਦੀ ਪਾਰ ਕਰ ਰਹੇ ਸਨ ਤੇ ਤਕਰੀਬਨ ਨੌਂ ਮਣ ਵਜਨੀ ਲਿਖਤਾਂ ਰਚਨਾ ਜਿਹੜੀਆਂ ਸਰਸਾ ਨਦੀ ਨੂੰ ਪਾਰ ਕਰਦੇ ਵਕਤ ਰੁੜ ਗਈਆਂ ਸਨ, ਉਦੋਂ ਉਹਦੇ ਵਿੱਚ ਬਹੁਤ ਸਾਰਾ ਸਾਹਿਤ ਪਾਉਂਟਾ ਸਾਹਿਬ ਇਸ ਪਵਿੱਤਰ ਸਥਾਨ ਤੇ ਲਿਖਿਆ ਗਿਆ ਸੀਗਾ। ਕਵਿਤਾਵਾਂ ਦੇ ਸਰਤਾਜ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਜਿਹੜੇ ਅਨੇਕਾਂ ਭਾਸ਼ਾਵਾਂ ਦੇ ਜਾਣਕਾਰ ਸਨ, ਉਹਦੇ ਵਿੱਚੋਂ ਇੱਕ ਸਨ ਕਵੀ ਚੰਦਨ ਜੀ, ਜਿਹੜੇ ਕਿ ਸਵਈਆਂ ਦੇ ਬੜੇ ਹੀ ਸੋਹਣੇ ਅਰਥ ਕਰਦੇ ਸਨ, ਕਰਨ ਵਿੱਚ ਮਾਹਿਰ ਸਨ। ਗੁਰੂ ਸਾਹਿਬ ਜੀ ਦੇ ਬਵੰਜਾ ਕਵੀਆਂ ਵਿੱਚੋਂ ਕੋਈ ਵੀ ਐਸਾ ਨਹੀਂ ਸੀ ਜਿਹੜਾ ਚੰਦਨ ਕਵੀ ਦੀ ਬਰਾਬਰੀ ਕਰ ਸਕਦਾ ਹੋਵੇ। ਜਦੋਂ ਵਧੀਆ ਕਵੀ ਚੰਦਨ ਨੂੰ ਗੁਰੂ ਜੀ ਨੇ ਪੈਂਹਠ ਹਜ਼ਾਰ ਮੋਹਰਾਂ ਦਿੱਤੀਆਂ, ਜਿਸ ਕਰਕੇ ਚੰਦਨ ਕਵੀ ਦੇ ਮਨ ਵਿੱਚ ਹੰਕਾਰ ਪੈਦਾ ਹੋ ਜਾਂਦਾ ਹੈ ਤੇ ਗੁਰੂ ਸਾਹਿਬ ਉਹਦਾ ਹੰਕਾਰ ਤੋੜਨ ਲਈ ਆਪਣੇ ਹੀ ਗੁਰੂ ਘਰ ਦੇ ਇੱਕ ਸੇਵਕ ਭਾਈ ਧੰਨਾ ਜੀ, ਜਿਨ੍ਹਾਂ ਦਾ ਕੰਮ ਘੋੜਿਆਂ ਨੂੰ ਘਾਹ ਪਾਉਣਾ ਸੀ, ਗੁਰੂ ਜੀ ਸਵਈਏ ਦੇ ਅਰਥ ਭਾਈ ਧੰਨਾ ਜੀ ਤੋਂ ਕਰਾਉਂਦੇ ਨੇ। ਜਿਸ ਵਕਤ ਭਾਈ ਧੰਨਾ ਜੀ ਅਰਥ ਕਰਦੇ ਨੇ, ਉਸ ਉਹ ਸੁਣ ਕਵੀ ਚੰਦਨ ਵੀ ਹੈਰਾਨ ਰਹਿ ਜਾਂਦਾ। ਤੇ ਇਹ ਸੀ ਗੁਰੂ ਸਾਹਿਬ ਜੀ ਦੇ ਕੌਤਕ। ਫਿਰ ਕਵੀ ਚੰਦਨ ਜੀ ਨੇ ਗੁਰੂ ਜੀ ਤੋਂ ਆਪਣੀ ਗਲਤੀ ਦੀ ਮਾਫੀ ਮੰਗੀ। ਇਹ ਸੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਰਾਜ ਜੀ ਦਾ ਇਤਿਹਾਸ, ਜੋ ਬਵੰਜਾ ਕਵੀਆਂ ਨਾਲ ਸੰਬੰਧਿਤ ਸੀ, ਇਸ ਥਾਂ ਨਾਲ ਸੰਬੰਧਿਤ ਸੀ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਕਵੀ ਦਰਬਾਰ ਅਸਥਾਨ ਦਾ ਇਤਿਹਾਸ, ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਤੇ ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਅੰਦਰੋਂ ਦਰਸ਼ਨ ਕਰਵਾ ਦਿੰਦਾ ਵਾਂ, ਤੇ ਇੱਕ ਵਾਰ ਫਿਰ ਤੋਂ ਦਰਸ਼ਨ ਕਰ ਲਓ। ਤੇ ਥੋੜਾ ਜਿਹਾ ਮੈਂ ਤੁਹਾਨੂੰ ਕਾਲਪੀ ਰਿਸ਼ੀ ਦਾ ਵੀ ਇਤਿਹਾਸ ਦੱਸਦਾ ਵਾਂ। ਇਹ ਸੀ ਜੀ ਕਵੀ ਦਰਬਾਰ ਤੇ ਜਿੱਥੇ ਗੁਰੂ ਸਾਹਿਬ ਦਸਤਾਰ ਦਸਾਂ- ਸਜਾਉਂਦੇ ਸਨ, ਇਤਿਹਾਸ ਉਹਨਾਂ ਦਾ। ਤੇ ਹੁਣ ਅਸੀਂ ਅਹ, ਦਰਿਆ ਦੇ ਕੰਢੇ ਤੇ ਜਾਂਦੇ ਆ ਤੇ ਉੱਥੇ ਜਾ ਕੇ ਤੁਹਾਨੂੰ ਕਾਲਪੀ ਰਿਸ਼ੀ ਦਾ ਇਤਿਹਾਸ ਵੀ ਦੱਸਾਂਗੇ, ਕਿਉਂਕਿ ਕਾਲਪੀ ਰਿਸ਼ੀ ਦਾ ਜੋ ਅਹ, ਸਥਾਨ ਸੀਗਾ ਉਹ ਰਿਪੇਅਰ ਹੋ ਰਿਹਾ ਹੈ ਬਿਲਕੁਲ ਸਾਰਾ ਹੀ, ਜਿਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ ਉੱਥੇ ਇਸ ਟਾਈਮ, ਨਵੇਂ ਸਿਰੇ ਤੋਂ ਉਸਾਰੀ ਸ਼ੁਰੂ ਕੀਤੀ ਹੋਈ ਆ। ਜਦੋਂ ਕਿਤੇ ਨੈਕਸਟ ਟਾਈਮ ਆਵਾਂਗੇ, ਉਹ ਵੀ ਉਦੋਂ ਨੂੰ ਬਣ ਕੇ ਤਿਆਰ ਹੋ ਜਾਏਗਾ। ਕਾਲਪੀ ਰਿਸ਼ੀ ਕੌਣ ਸਨ, ਉਹਦਾ ਵੀ ਤੁਹਾਨੂੰ ਪੂਰਾ ਇਤਿਹਾਸ ਦੱਸਦਾ ਮੈਂ ਦਰਿਆ ਦੇ ਕੰਢੇ ਤੇ ਜਾ ਕੇ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਇਹ ਆ ਜੀ ਇੱਧਰ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਜੋੜਾ ਘਰ ਦੀ ਬਿਲਕੁਲ ਬੈਕ ਸਾਈਡ ਤੇ ਸਾਹਮਣੇ ਜੋੜਾ ਘਰ ਆ, ਇਹਦੀ ਬੈਕ ਸਾਈਡ ਆ ਤੇ ਇੱਥੋਂ ਬੈਕ ਸਾਈਡ ਤੋਂ ਬਾਹਰ ਨਿਕਲ ਕੇ ਤੇ ਥੋੜਾ ਜਿਹਾ ਹੀ ਅਸੀਂ ਜਾਣਾ ਵਾ ਕੋਈ ਪੰਜਾਹ ਕੁ ਕਦਮਾਂ ਤੇ। ਸਾਹਮਣੇ ਤੁਸੀਂ ਦੇਖ ਰਹੇ ਹੋ ਦਰਿਆ ਵਾ ਬੈਕ ਸਾਈਡ ਤੇ। ਤੇ ਇਹ ਆ ਜੀ ਲੰਗਰ ਹਾਲ, ਇਹ ਲੰਗਰ ਹਾਲ ਦੀ ਬੈਕ ਸਾਈਡ ਆ, ਇਹ ਲੰਗਰ ਹਾਲ ਦੀ ਬੈਕ ਸਾਈਡ ਆ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦਸਤਾਰ ਸਾਹਿਬ। ਤੇ ਨਾਲੋਂ ਨਾਲ ਮੈਂ ਤੁਹਾਨੂੰ ਨਾ ਕਾਲਪੀ ਰਿਸ਼ੀ ਦਾ ਇਤਿਹਾਸ ਵੀ ਦੱਸਦਾ ਵਾਂ। ਮੈਂ ਉਹਨਾਂ ਦਾ ਸਥਾਨ ਵੀ ਤੁਹਾਨੂੰ ਦਿਖਾਉਣਾ ਸੀਗਾ, ਲੇਕਿਨ ਉਹ ਤੁਹਾਨੂੰ ਦੱਸਿਆ ਕਿ ਬਣ ਰਿਹਾ ਵਾ, ਰਿਪੇਅਰ ਹੋ ਰਿਹਾ ਵਾ। ਤੇ ਇਸ ਕਾਲਪੀ ਰਿਸ਼ੀ ਦਾ ਮੈਂ ਸਥਾਨ ਵੀ ਨਾਲੋਂ ਨਾਲ ਬੋਲਾਂਗਾ ਵੀ ਕਾਲਪੀ ਰਿਸ਼ੀ ਦੇ ਸਥਾਨ ਤੇ ਉਸ ਵਕਤ ਵਸਦੇ ਸਨ ਮਹਾਨ ਰਿਸ਼ੀ ਜਿਨ੍ਹਾਂ ਦਾ ਨਾਮ ਸੀ ਕਾਲ ਰਿਸ਼ੀ, ਕਾਲਪੀ ਰਿਸ਼ੀ। ਇਹ ਬੜੇ ਹੀ ਦੂਰਦਰਸ਼ੀ ਤੇ ਮਹਾਂਪੁਰਖ ਸਨ। ਇਹਨਾਂ ਦੇ ਬਾਰੇ ਵਿੱਚ ਕਿਹਾ ਜਾਂਦਾ ਹੈ ਕਿ ਗੁਰੂ ਘਰ ਨਾਲ ਬਹੁਤ ਜੁੜੇ ਹੋਏ ਸਨ। ਇਤਿਹਾਸਕਾਰ ਐਸਾ ਦੱਸਦੇ ਨੇ ਕਿ ਇਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੀ ਦਰਸ਼ਨ ਕੀਤੇ ਸਨ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਦੀ ਉਮਰ ਦਾ ਉਹ ਬੜੇ ਹੀ ਬਿਰਧ ਸਨ, ਉਹਨਾਂ ਦੀ ਉਮਰ ਕਿੰਨੀ ਹੋ। ਜਿਸ ਵਕਤ ਰਾਜਾ ਮੇਦਨੀ ਪ੍ਰਕਾਸ਼ ਗੁਰੂ ਸਾਹਿਬ ਜੀ ਨੂੰ ਪੱਤਰ ਲਿਖਦਾ ਹੈ ਤੇ ਇੱਥੇ ਆਉਣ ਲਈ ਉਸ ਤੋਂ ਪਹਿਲਾਂ ਉਹ ਕਾਲਪੀ ਰਿਸ਼ੀ ਕੋਲ ਗਿਆ ਸੀ ਤੇ ਮਦਦ ਮੰਗਣ ਲਈ ਕਿ ਉਹ ਕਿਸੇ ਤਰੀਕੇ ਨਾਲ ਰਾਜਾ ਫਤਿਹ ਚੰਦ ਨਾਲ ਸੁਲ੍ਹਾ ਕਰਵਾ ਦੇਣ। ਕਾਲਪੀ ਰਿਸ਼ੀ ਨੇ ਉਸ ਵਕਤ ਰਾਜਾ ਮੇਦਨੀ ਪ੍ਰਕਾਸ਼ ਨੂੰ ਨਸੀਹਤ ਦਿੱਤੀ ਕਿ ਤੁਹਾਡਾ ਉਧਾਰ ਕੋਈ ਕਰ ਸਕਦਾ ਹੈ ਤਾਂ ਉਹ ਇੱਕੋ ਇੱਕੋ ਹੀ ਮਹਾਂਪੁਰਖ ਹੈ, ਗੁਰੂ ਨਾਨਕ ਦੇਵ ਜੀ ਦੀ ਦਸਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹ ਦਿਆਲੂ ਤੇ ਬਖਸ਼ਣਹਾਰ ਨੇ, ਤੁਸੀਂ ਉਹਨਾਂ ਨੂੰ ਬੇਨਤੀ ਕਰੋਗੇ ਤਾਂ ਉਹ ਜ਼ਰੂਰ ਆਉਣਗੇ ਤੇ ਉਹ ਹੀ ਤੁਹਾਡੇ ਸੰਕਟ ਕੱਟ ਸਕਦੇ ਨੇ। ਇਹ ਹੈ ਜੀ ਸਾਹਮਣੇ ਦਰਿਆ ਔਰ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ ਇਹ ਸਰਾਮ ਔਰ ਇਹ ਗੁਰਦੁਆਰਾ ਸਾਹਿਬ ਆ ਕਵੀ ਦਰਬਾਰ। ਨਾਲੋਂ ਨਾਲ ਮੈਂ ਤੁਹਾਨੂੰ ਇਤਿਹਾਸ ਦੱਸਦਾ ਵਾਂ ਤੇ ਨਾਲੋਂ ਨਾਲ ਮੈਂ ਦਰਿਆ ਵੱਲ ਨੂੰ ਜਾ ਰਿਹਾ ਵਾਂ। ਕਾਲਪੀ ਰਿਸ਼ੀ ਦੀ ਨਸੀਹਤ ਸੁਣ ਕੇ ਰਾਜਾ ਮੇਦਨੀ ਪ੍ਰਕਾਸ਼ ਨੇ ਗੁਰੂ ਜੀ ਨੂੰ ਪੱਤਰ ਲਿਖਿਆ, ਜਿਸ ਨੂੰ ਪੜ੍ਹ ਕੇ ਇੱਥੇ ਗੁਰੂ ਜੀ ਆਏ ਤੇ ਅੱਗੇ ਦਾ ਇਤਿਹਾਸ ਤੁਹਾਨੂੰ ਪਤਾ ਵਾ। ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਤਾਂ ਉਹਨਾਂ ਨੇ ਕਾਲਪੀ ਰਿਸ਼ੀ ਬਾਰੇ ਸੁਣਿਆ ਹੋਇਆ ਸੀ। ਉਹਨਾਂ ਇਸ ਗੱਲ ਦਾ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਹੋਏ ਹੋਏ ਨੇ ਤੇ ਗੁਰੂ ਸਾਹਿਬ ਆਪ ਚੱਲ ਕੇ ਕਾਲਪੀ ਰਿਸ਼ੀ ਕੋਲ ਗਏ, ਜਿਨ੍ਹਾਂ ਦਾ ਪਿੰਡ ਸੀ ਕਾਪਸੀ। ਕਾਪਸੀ ਪਿੰਡ ਲਿਖਿਆ ਇਤਿਹਾਸ ਵਿੱਚ। ਤੇ ਜਾਂਦੇ ਨੇ ਕਿ ਰਿਸ਼ੀ ਬਿਰਧ ਅਵਸਥਾ ਦੇ ਨੇ, ਉਹਨਾਂ ਨੂੰ ਮਿਲਦੇ ਨੇ। ਫਿਰ ਗੁਰੂ ਜੀ ਕਾਲਪੀ ਰਿਸ਼ੀ ਨੂੰ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਉਹਨਾਂ ਦੇ ਪਿੰਡ ਤੋਂ ਇਸ ਸਥਾਨ ਤੇ ਲੈ ਕੇ ਆਉਂਦੇ ਨੇ, ਜਿੱਥੇ ਇਸ ਟਾਈਮ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਆ, ਜੋ ਤੁਹਾਨੂੰ ਦੱਸ ਰਿਹਾ ਕਿ ਉਹ ਬਣ ਰਿਹਾ ਉਹ ਕਾਲਪੀ ਰਿਸ਼ੀ ਦਾ ਸਥਾਨ।
ਤੇ ਉਹ ਇਸ ਸਥਾਨ ਤੇ ਜਿੱਥੇ ਕਾਲਪੀ ਰਿਸ਼ੀ ਰੁਕੇ, ਗੁਰੂ ਸਾਹਿਬ ਨੇ ਉਹਨਾਂ ਦੀ ਸੇਵਾ ਕੀਤੀ ਤੇ ਫਿਰ ਇਸੇ ਹੀ ਸਥਾਨ ਤੇ ਕਾਲਪੀ ਰਿਸ਼ੀ ਨੇ ਆਪਣੇ ਅੰਤਿਮ ਸਵਾਸ ਲਏ ਤੇ ਆਪਣਾ ਸਰੀਰ ਤਿਆਗਿਆ। ਇਹ ਸਥਾਨ ਉਹਨਾਂ ਦਾ, ਇੱਥੇ ਨਿਰੰਤਰ ਅਖੰਡ ਪਾਠ ਸਾਹਿਬ ਚੱਲਦੇ ਨੇ ਉੱਥੇ। ਤੇ ਇਹ ਸੀ ਇਤਿਹਾਸ ਕਾਲਪੀ ਰਿਸ਼ੀ ਦਾ। ਰਿਸ਼ੀ ਦਾ ਦੱਸਣ 'ਚ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਕਾਲਪੀ ਰਿਸ਼ੀ ਦਾ ਜੋ ਸਥਾਨ ਸੀਗਾ ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਚਾਰ ਦੀਵਾਰੀ ਦੇ ਅੰਦਰ ਹੀ ਸੀਗਾ, ਲੇਕਿਨ ਉਹ ਬਣ ਰਿਹਾ ਏ। ਤੇ ਇਹ ਅਸੀਂ ਹੁਣ ਪਹੁੰਚ ਗਏ ਹਾਂ ਦਰਿਆ ਦੇ ਉੱਤੇ। ਸਾਡੀਆਂ ਸੰਗਤਾਂ ਦਰਿਆ ਦੇ ਵਿੱਚ ਵੜ ਗਈਆਂ ਨੇ। ਇਹ ਆ ਜੀ ਯਮੁਨਾ ਨਦੀ। ਅਸੀਂ ਹੁਣ ਯਮੁਨਾ ਨਦੀ ਦੇ ਵਿੱਚ ਵੜ ਗਏ ਆ ਤੇ ਇੱਧਰ ਇੱਕ ਮੰਦਿਰ ਵੀ ਹੈਗਾ ਵਾ, ਯਮੁਨਾ ਨਦੀ ਦੇ ਕੰਢੇ ਤੇ ਬਣਿਆ ਵਾ। ਇਹ ਆ ਯਮੁਨਾ ਨਦੀ ਤੇ ਅਸੀਂ ਵੀ ਹੁਣ ਵੇਖਦੇ ਆ ਕਿ ਪਾਣੀ ਕਿੰਨਾ ਠੰਡਾ ਵਾ ਤੇ ਸਾਡੀ ਸੰਗਤ ਬੜੀ ਆ ਤੇ ਅਸੀਂ ਵੀ ਵੜਦੇ ਆ ਭਲਾ। ਓਏ ਹੋਏ, ਵੈਰੀ ਗੁੱਡ, ਪਾਣੀ ਬਹੁਤ ਠੰਡਾ ਬਈ, ਪਹਾੜਾਂ ਤੋਂ ਆ ਰਿਹਾ ਇਹ ਪਾਣੀ, ਇਸੇ ਕਰਕੇ ਠੰਡਾ ਵਾ ਇਹ। ਤੇ ਇੱਥੋਂ ਦੇਖੋ ਕਿੰਨੀ ਸ਼ਾਂਤ ਹੋ ਕੇ ਨਦੀ ਨਿਕਲਦੀ ਆ। ਪਿਛਲੀ ਵੀਡੀਓ 'ਚ ਤਾਂ ਤੁਹਾਨੂੰ ਦੱਸਿਆ ਕਿ ਕਵੀ ਦਰਬਾਰ ਲੱਗਦਾ ਸੀਗਾ ਤੇ ਨਦੀ ਬਹੁਤ ਸ਼ੋਰ ਕਰਦੀ ਸੀ ਤੇ ਗੁਰੂ ਸਾਹਿਬ ਜੀ ਨੇ ਇੱਥੋਂ ਨਦੀ ਨੂੰ ਸ਼ਾਂਤ ਕੀਤਾ ਤੇ ਅੱਜ ਵੀ ਸ਼ਾਂਤ ਲੰਘਦੀ ਹੈ ਇੱਥੋਂ ਨਦੀ। ਇਹ ਆ ਜੀ ਯਮੁਨਾ ਨਦੀ। ਇਹ ਆ ਜੀ ਯਮੁਨਾ ਨਦੀ। ਯਮੁਨਾ ਨਦੀ ਦੇ ਨਜ਼ਾਰੇ ਲੈ ਰਹੇ ਨੇ ਬੱਚੇ ਸਾਡੇ ਤੇ ਕੁਛ ਇੱਧਰ ਬੱਚੇ ਇਸ਼ਨਾਨ ਵੀ ਕਰ ਰਹੇ, ਨਹਾ ਰਹੇ ਨੇ। ਪਿੱਛੋਂ ਦੇਖੋ ਕਿਸ ਤਰ੍ਹਾਂ ਪਾਣੀ ਤੇਜ਼ੀ ਨਾਲ ਆ ਰਿਹਾ, ਲੇਕਿਨ ਪਾਣੀ ਦਾ ਕੋਈ ਸ਼ੋਰ ਨਹੀਂ ਇੱਥੇ। ਇਸ ਤੋਂ ਪਿੱਛੇ ਤੁਸੀਂ ਚੱਲ ਜਾਓ ਕਿਲੋਮੀਟਰ, ਇੱਕ ਕਿਲੋਮੀਟਰ ਇੱਧਰ ਨੂੰ ਚੱਲ ਜਾਓ, ਅੱਗੇ ਬਹੁਤ ਸ਼ੋਰ ਆ ਇਸ ਨਦੀ ਦਾ, ਬਹੁਤ ਸ਼ੋਰ ਕਰਦੀ ਹੈ। ਇੱਧਰ ਵੇਖੋ ਤੁਸੀਂ, ਇਹ ਪਾਣੀ ਨੂੰ ਰੋਕਣ ਵਾਸਤੇ ਬਣਾਇਆ ਹੋਇਆ ਵਾ ਇਹ ਜੋ ਮੰਦਿਰ ਆ ਨਾ, ਦੱਸਿਆ ਇਹਨਾਂ ਨੇ ਕਿ ਇਸ ਮੰਦਿਰ ਜਦੋਂ ਕੋਈ ਮੇਲਾ ਹੁੰਦਾ ਵਾ ਤੇ ਉਦੋਂ ਇੱਥੇ ਪਾਣੀ ਨੂੰ ਰੋਕਦੇ ਆ ਤੇ ਇਸ ਜਗ੍ਹਾ ਜੋ ਜਿੱਥੇ ਅਸੀਂ ਖੜੇ ਆ ਤੇ ਇਹਨੂੰ ਸਰੋਵਰ ਦਾ ਰੂਪ ਦੇ ਦਿੰਦੇ ਨੇ ਉਸ ਟਾਈਮ। ਤੇ ਇੱਧਰ ਪੌੜੀਆਂ ਤੇ ਇਸ਼ਨਾਨ ਕਰਦੇ ਨੇ ਸੰਗਤਾਂ ਤੇ ਇਹ ਉਸ ਤਰ੍ਹਾਂ ਇਹ ਜਿਹੜਾ ਉਹ ਉੱਪਰ ਹੀ ਰਹਿੰਦਾ ਵਾ, ਉਦੋਂ ਹੀ ਇਹਨੂੰ ਥੱਲੇ ਡਾਊਨ ਕਰਦੇ ਨੇ ਜਦੋਂ ਇੱਥੇ ਕੋਈ ਫੰਕਸ਼ਨ ਹੁੰਦਾ ਵਾ। ਇਹ ਸੀ ਜੀ ਗੁਰਦੁਆਰਾ ਸਾਹਿਬ ਦਸਤਾਰ ਸਾਹਿਬ ਦਾ ਇਤਿਹਾਸ ਤੇ ਕਵੀ ਦਰਬਾਰ ਦਾ ਇਤਿਹਾਸ ਤੇ ਕਾਲਪੀ ਰਿਸ਼ੀ ਦਾ ਗੁਰਦੁਆਰਾ ਸਾਹਿਬ ਜੋ ਬਣ ਰਿਹਾ ਸੀ ਉਹਨਾਂ ਦਾ ਅਸਥਾਨ ਤੇ ਕਾਲਪੀ ਰਿਸ਼ੀ ਦਾ ਵੀ ਇਤਿਹਾਸ ਦੱਸਿਆ। ਤਿੰਨੋਂ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਨੇ ਤੇ ਇਹ ਅਸੀਂ ਹੁਣ ਬਾਹਰ ਆਏ ਹਾਂ ਤੇ ਇਹ ਕਾਲਪੀ ਰਿਸ਼ੀ ਦਾ ਇਤਿਹਾਸ ਤੁਹਾਨੂੰ ਮੈਂ ਬਾਹਰ ਆਣ ਕੇ ਸਰਵਣ ਕਰਾਇਆ ਵਾ।
ਇਹ ਸੀ ਜੀ ਗੁਰਦੁਆਰਾ ਸਾਹਿਬ ਦਸਤਾਰ ਸਾਹਿਬ ਤੇ ਕਵੀ ਦਰਬਾਰ ਤੇ ਕਾਲਪੀ ਰਿਸ਼ੀ ਦਾ ਇਤਿਹਾਸ ਦੱਸਿਆ ਤੁਹਾਨੂੰ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਜਮਨਾ ਨਦੀ, ਇਹ ਹੈ ਯਮੁਨਾ ਨਦੀ ਤੇ ਇਹਦਾ ਇਤਿਹਾਸ ਗੁਰਦੁਆਰਾ ਸਾਹਿਬ ਦੀ ਜੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਬਿਲਕੁਲ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਹੀ ਚੱਲਦੀ ਹੈ ਤੇ ਇੱਥੋਂ ਸ਼- ਕੋਈ ਸ਼ੋਰ ਨਹੀਂ ਕਰਦੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਇਸ ਨਦੀ ਨੂੰ ਤੇ ਇੱਥੋਂ ਸ਼ੋਰ ਨਹੀਂ ਕਰਨਾ। ਜਦੋਂ ਕਵੀ ਦਰਬਾਰ ਲੱਗਦਾ ਸੀਗਾ ਤੇ ਉਦੋਂ ਸ਼ੋਰ ਕਰਦੀ ਸੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹਦਾ ਸ਼ੋਰ ਉਦੋਂ ਦਾ ਬੰਦ ਕਰਵਾਇਆ ਸੀਗਾ। ਤੇ ਇੱਕ ਕਿਲੋਮੀਟਰ ਪਹਿਲੇ ਔਰ ਇੱਕ ਕਿਲੋਮੀਟਰ ਇਸ ਤੋਂ ਬਾਅਦ ਬਹੁਤ ਸ਼ੋਰ ਕਰਦੀ ਆ ਅੱਜ ਵੀ ਨਦੀ ਤੇ ਦੂਰ ਤੱਕ ਇਹਦੀ ਆਵਾਜ਼ ਸੁਣਦੀ ਆ। ਇੱਥੇ ਤੁਸੀਂ ਦੇਖ ਰਹੇ ਹੋ ਬਿਲਕੁਲ ਕੋਈ ਪਾਣੀ ਦੀ ਆਵਾਜ਼ ਨਹੀਂ ਹੈਗੀ। ਇਹ ਸੀ ਜੀ ਇਤਿਹਾਸ, ਦੱਸਣ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਮਾਫ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਰੱਬ ਰਾਖਾ।